ਪੰਜਾਬ ਸਰਕਾਰ ਨੂੰ ਔਰ ਖਾਸ ਕਰਕੇ ਭਗਵੰਤ ਮਾਨ ਨੂੰ ਡਰ ਸੀ, ਇਹ ਡਰਦੇ ਨੇ ਹੁਣ ਸੁਖਪਾਲ ਸਿੰਘ ਖਹਿਰਾ ਤੋਂ।
ਡਰ ਕਿਸ ਗੱਲ ਦਾ ਖਹਿਰਾ ਦਾ ਮਾਨ ਨੂੰ?
ਸਰ, ਆਵਾਜ਼ ਦਾ। ਉਹ ਅੱਖਾਂ 'ਚ ਅੱਖਾਂ ਪਾ ਕੇ ਸਰਕਾਰ ਦੇ ਗੱਲ ਕਰਦੇ ਨੇ। ਪੰਜਾਬ, ਪੰਜਾਬੀਅਤ ਤੇ ਖਾਸ ਕਰਕੇ ਸਿੱਖਾਂ ਦੇ ਹੱਕ 'ਚ ਬੋਲਦੇ ਆ, ਆਪਣੇ ਕੌਮ ਵਾਸਤੇ, ਆਪਣੇ ਸੂਬੇ ਵਾਸਤੇ ਬੋਲਦੇ ਆ। ਮੇਰੇ ਫਾਦਰ ਦੇ ਖਿਲਾਫ ਤੁਸੀਂ ਦੇਖੋਗੇ ਉਹਨਾਂ ਦੇ ਕਰੀਅਰ ਵਿੱਚ ਚੌਦਾਂ ਮੁਕੱਦਮੇ ਦਰਜ ਹੋਏ। ਇਸ ਸਰਕਾਰ ਵਿੱਚ ਇਹ ਪੰਜਵਾਂ ਮੁਕੱਦਮਾ ਹੈ ਦੋ ਸਾਲਾਂ 'ਚ। ਪੰਜਾਬ ਸਰਕਾਰ ਨੇ ਇੰਨੇ ਕੰਮ ਨਹੀਂ ਕੀਤੇ ਜਿੰਨੇ ਪਰਚੇ ਦਰਜ ਕੀਤੇ ਸਾਡੇ। ਪੰਜ ਕੰਮ ਗਿਣਾ ਕੇ ਦਿਖਾ ਦਿਓ ਤੁਸੀਂ।
ਤੁਹਾਨੂੰ ਲੱਗਦਾ ਫਿਰ ਇੱਕ ਤੋਂ ਬਾਅਦ ਇੱਕ ਪਰਚੇ ਪਾ ਕੇ ਖਹਿਰਾ ਨੂੰ ਬੋਲਣ ਤੋਂ ਰੋਕਿਆ ਜਾ ਸਕਦਾ? ਕੀ ਰੁਕ ਜਾਣਗੇ ਫਿਰ ਖਹਿਰਾ ਤੋਂ?
ਮੇਰੇ ਫਾਦਰ ਮੈਂਟਲੀ ਬੜੇ ਸਟਰੋਂਗ ਨੇ। ਤੁਸੀਂ ਉਹਨਾਂ ਨੂੰ ਜੇਲ੍ਹ 'ਚ ਬੰਦ ਕਰ ਲਓ, ਜਦ ਤੱਕ ਤੁਸੀਂ ਬੰਦੇ ਨੂੰ ਮਾਨਸਿਕ ਤੌਰ ਤੇ ਹਰਾ ਨਹੀਂ ਸਕਦੇ ਤਦ ਤੱਕ ਉਹ ਉਹ ਦੱਬ ਨਹੀਂ ਸਕਦਾ। ਔਰ ਸੁਖਪਾਲ ਸਿੰਘ ਖਹਿਰਾ ਨੂੰ ਭਗਵੰਤ ਮਾਨ ਜਾਂ ਉਹਨਾਂ ਦੀ ਸਾਰੀ ਸਰਕਾਰ ਨੱਬੇ ਬਾਨਵੇਂ ਬੰਦੇ ਰਲ ਕੇ ਉਹਨਾਂ ਨੂੰ ਮੈਂਟਲੀ ਨਹੀਂ ਹਰਾ ਸਕਦੇ।
ਹੁਣ ਜੇ ਸੁਖਪਾਲ ਸਿੰਘ ਖਹਿਰਾ ਐਨਡੀਪੀਐਸ ਦੇ ਮਸਲੇ ਦੇ ਵਿੱਚੋਂ ਤਿੰਨ ਮਹੀਨਿਆਂ ਬਾਅਦ ਬਾਹਰ ਜ਼ਮਾਨਤ ਤੇ ਆ ਸਕਦੇ, ਤਾਂ ਹੁਣ ਜਿਹੜੀਆਂ ਇਹ ਧਾਰਾਵਾਂ ਨੇ ਇਹ ਐਨਡੀਪੀਐਸ ਤੋਂ ਵੱਡੀਆਂ ਤਾਂ ਹੈ ਨਹੀਂ, ਤਾਂ ਇਹ ਕਿੰਨਾ ਕੁ ਚਿਰ ਸੁਖਪਾਲ ਸਿੰਘ ਖਹਿਰਾ ਨੂੰ ਬਾਹਰ ਆਉਣ ਤੋਂ ਰੋਕ ਸਕਦੀਆਂ ਨੇ?
ਵੱਧ ਤੋਂ ਵੱਧ ਸੱਤ ਦਿਨ ਜਾਂ ਦਸ ਦਿਨ। ਜਿੱਥੇ ਨੱਬੇ ਨੱਬੇ ਦਿਨ ਕੱਟੇ ਹੈ, ਉੱਥੇ ਸਾਨੂੰ ਹਫ਼ਤੇ ਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਮਤਲਬ ਵੀ ਤੁਸੀਂ ਕਹਿੰਦੇ ਹੋ ਵੀ ਹਫ਼ਤੇ ਬਾਅਦ ਖਹਿਰਾ ਦੀ ਜ਼ਮਾਨਤ ਹੋ ਸਕਦੀ ਹੈ ਲਗਭਗ?
ਉਸ ਤੋਂ ਪਹਿਲੇ ਹੋਊਗੀ।
ਖਹਿਰਾ ਬਾਹਰ ਆਉਣਗੇ ਅਗਲੇ ਹਫ਼ਤੇ?
ਬਿਲਕੁਲ ਸੌ ਪਰਸੈਂਟ। ਆਉਣ ਵਾਲੇ ਕੁਝ ਦਿਨਾਂ ਵਿੱਚ, ਜ਼ਿਆਦਾ ਲੰਬਾ ਸਮਾਂ ਨਹੀਂ, ਸੁਖਪਾਲ ਸਿੰਘ ਖਹਿਰਾ ਬਾਹਰ ਆਉਣਗੇ। ਸਿਰਫ ਬਾਹਰ ਨਹੀਂ ਆਉਣਗੇ, ਪਹਿਲਾਂ ਵਾਂਗੂ ਬੇਬਾਕੀ ਨਾਲ ਤੱਥਾਂ ਦੇ ਆਧਾਰ ਤੇ ਸਰਕਾਰ ਨੂੰ ਘੇਰਨਗੇ। ਭਗਵੰਤ ਮਾਨ ਦਾ ਚਿਹਰਾ ਜਿਹੜਾ ਦੋਗਲਾ ਚਿਹਰਾ, ਉਹ ਬੇਨਕਾਬ ਕਰਨਗੇ। ਚਾਰ ਤਰੀਕ ਨੂੰ ਸਵੇਰੇ ਦੋ ਵੱਜ ਕੇ ਦਸ ਮਿੰਟ ਤੇ ਪਰਚਾ ਦਰਜ ਹੋਇਆ। ਪਹਿਲੀ ਗੱਲ ਤਾਂ ਇਹ ਬਾਰਡ ਹੈ, ਪੁਲਿਸ ਕੋਲ ਇਹ ਪਰਚਾ ਦਰਜ ਕਰਨ ਦੀ ਪਾਵਰ ਨਹੀਂ ਹੈ। ਪਰਚੇ ਨੂੰ ਇੱਕ ਕੰਪਲੇਂਟ ਦੇ ਸ਼ੇਪ ਵਿੱਚ ਮੈਜਿਸਟ੍ਰੇਟ ਦੇ ਅੱਗੇ ਪੇਸ਼ ਕੀਤਾ ਜਾਣਾ ਚਾਹੀਦਾ ਸੀ। ਉਹ ਮੈਜਿਸਟ੍ਰੇਟ ਉਹਦਾ ਕੋਗਨੀਜ਼ੈਂਸ ਲੈਂਦੀ, ਸਾਨੂੰ ਨੋਟਿਸ ਇਸ਼ੂ ਕਰਦੀ, ਅਸੀਂ ਪੇਸ਼ ਹੁੰਦੇ, ਜਵਾਬ ਦਿੰਦੇ ਤੇ ਗੱਲ ਬਣਦੀ। ਇਹਨਾਂ ਨੇ ਚੱਕ ਕੇ ਸਿੱਧਾ ਪਰਚਾ ਦਰਜ ਕਰ ਦਿੱਤਾ। ਇਹਦੇ ਵਿੱਚ ਲਿਖਿਆ ਹੈ ਕਿ ਸੁਖਪਾਲ ਖਹਿਰਾ ਦੇ ਖਿਲਾਫ ਇੱਕ ਬੰਦੇ ਨੇ ਗਵਾਹੀ ਦਿੱਤੀ ਸੀ। ਹੁਣ ਇੱਕ ਬੰਦਾ ਕੌਣ ਹੈ? ਕਸ਼ਮੀਰ ਸਿੰਘ ਹੈ। ਉਸ ਕਸ਼ਮੀਰ ਸਿੰਘ ਦੇ ਖਿਲਾਫ ਤੇਈ ਜਾਂ ਪੱਚੀ ਮੁਕੱਦਮੇ ਹੈ। ਉਹਨਾਂ ਵਿੱਚੋਂ ਮੈਜੋਰਿਟੀ ਪਰਚੇ ਐਨਡੀਪੀਐਸ ਦੇ ਹੈ, ਡਰੱਗਸ ਦੇ, ਤੇ ਉਹਨਾਂ ਚੋਂ ਇੱਕ ਦੋ ਪਰਚੇ ਹੈ ਐਕਸਾਈਜ਼ ਦੇ, ਮਤਲਬ ਸ਼ਰਾਬ। ਇਹਨੂੰ ਉਹਨਾਂ ਨੇ ਇਮਿਊਨਿਟੀ ਦੇਤੀ ਕਿ ਜੀ ਤੁਹਾਨੂੰ ਅਸੀਂ ਇਸ ਕੇਸ ਵਿੱਚ ਨਾਮਜ਼ਦ ਨਹੀਂ ਕਰਾਂਗੇ, ਤੁਸੀਂ ਬਿਆਨ ਦਿਓ। ਕਸ਼ਮੀਰ ਸਿੰਘ ਦੀ ਵਾਈਫ ਦੇ ਘਰੇ, ਕਿਉਂਕਿ ਕਸ਼ਮੀਰ ਸਿੰਘ ਜੇਲ੍ਹ 'ਚ ਹੈ, ਕਸ਼ਮੀਰ ਸਿੰਘ ਦੀ ਵਾਈਫ ਦੇ ਘਰੇ ਦੋ ਅਣਪਛਾਤੇ ਬੰਦੇ ਆਉਂਦੇ, ਮੂੰਹ ਉਹਨਾਂ ਨੇ ਢੱਕਿਆ ਹੁੰਦਾ ਆਪਣਾ, ਤੇ ਉਹ ਆ ਕੇ ਕਹਿੰਦੇ ਕਿ ਜੀ ਤੁਸੀਂ ਤੇਰੇ ਹਸਬੰਡ ਨੇ ਖਹਿਰੇ ਦੇ ਖਿਲਾਫ ਕੋਰਟ ਵਿੱਚ ਗਵਾਹੀ ਦਿੱਤੀ ਹੈ, ਤੁਸੀਂ ਆਪਣੀ ਗਵਾਹੀ ਲਓ ਵਾਪਸ, ਨਹੀਂ ਤਾਂ ਤੁਹਾਨੂੰ ਮਾਰ ਦਾਂਗੇ। ਇਹ ਸਾਡੇ ਤੇ ਇਲਜ਼ਾਮ ਲਾਤਾ। ਇਹ ਪਰਚਾ ਦਰਜ ਕਰਕੇ ਮੇਰੇ ਫਾਦਰ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਗਏ। ਹੁਣ ਮੈਂ ਤੁਹਾਨੂੰ ਡੇਟ ਦੱਸੀ ਸੀ ਤੀਹ ਦਸ, ਤੀਹ ਦਸ ਨੂੰ ਬਿਆਨ ਦਿੱਤਾ ਉਹਨੇ, ਪਰ ਅਸੀਂ ਉਹਦੇ ਘਰ ਬੰਦੇ ਪਹਿਲਾਂ ਦੋ ਹਫ਼ਤਾ ਪਹਿਲੇ ਭੇਜਦੇ, ਪੰਦਰਾਂ ਦਿਨ ਪਹਿਲਾਂ, ਕਿ ਸਾਨੂੰ ਪਤਾ ਸੀਗਾ ਕਿ ਇਹਨੇ ਬਿਆਨ ਦੇਣਾ। ਸਾਨੂੰ ਕਿੱਦਾਂ ਪਤਾ ਸੀ? ਹੁਣ ਪਿੱਛੇ ਜਾਣ ਦਾ ਕੋਈ ਤੁਕ ਨਹੀਂ ਬਣਦਾ। ਪਿੱਛੇ ਵੈਸੇ ਕਦੇ ਵੀ ਨਹੀਂ ਜਾਣਾ ਸੀ, ਜਾਣਾ ਵੀ ਨਹੀਂ ਸੀ, ਪਰ ਇੰਨਾ ਹੰਢਾ ਕੇ ਜੋ ਇਹਨਾਂ ਨੇ ਸਰਕਾਰ ਨੇ ਮੇਰੇ ਨਾਲ, ਮੇਰੀ ਫੈਮਿਲੀ ਨਾਲ ਔਰ ਮੇਰੇ ਫਾਦਰ ਨਾਲ ਕੀਤਾ, ਇਸ ਸਮੇਂ ਅਸੀਂ ਆਪਣਾ ਪੈਰ ਪਿੱਛੇ ਨਹੀਂ ਪੱਟ ਸਕਦੇ ਸਰ, ਅੱਗੇ ਨੂੰ ਜਾਵਾਂਗੇ।
ਮੇਰੇ ਫਾਦਰ ਤਾਂ ਆਪਣੇ ਆਪਣੀ ਸਿਹਤ ਦਾ ਬਹੁਤ ਖਿਆਲ ਰੱਖਦੇ ਆ। ਇਹਨਾਂ ਤਿੰਨਾਂ ਮਹੀਨਿਆਂ ਵਿੱਚ ਨਹੀਂ ਨਹੀਂ ਜੀ, ਬਿਲਕੁਲ ਜੋੜਤੇ।
ਤੇ ਜੇਲ੍ਹ ਨੇ ਤੋੜ ਤਾਂ ਨਹੀਂ ਦਿੱਤੇ?
ਇਨਫੈਕਟ ਮੈਂ ਹੋਰ ਕਹਿੰਦਾ, ਮੈਂ ਤੁਹਾਨੂੰ ਦੱਸਿਆ ਸੀਗਾ ਇੱਕ ਸਪੈਸ਼ਲ ਕੈਮਰਾ ਲਗਾਇਆ ਗਿਆ ਸੀਗਾ। ਉਸ ਕੈਮਰੇ ਦੇ ਅੱਗੇ ਹੁਣ ਜੇ ਤਾਂ ਕੋਈ ਉੱਤੇ ਗਵਰਨਮੈਂਟ 'ਚ ਬੈਠਾ ਉਹ ਕੈਮਰਾ ਦੇਖਦਾ ਰਿਹਾ ਹੋਊਗਾ, ਉਹਨੂੰ ਪਤਾ ਹੋਊਗਾ ਕਿ ਕਿੰਨੇ ਕਮਜ਼ੋਰ ਤੇ ਜਾਂ ਕਿੰਨੇ ਤਾਕਤਵਰ ਹੋ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਜੋ ਇੱਕ ਡਰੱਗ ਮਸਲੇ ਦੇ ਕਾਰਨ ਅੰਦਰ ਸੀ, ਤਾਂ ਉਹਨਾਂ ਨੂੰ ਉਸ ਮਸਲੇ ਦੇ ਵਿੱਚ ਜ਼ਮਾਨਤ ਮਿਲਦੀ ਆ, ਖਹਿਰਾ ਜੇਲ੍ਹ ਤੋਂ ਬਾਹਰ ਆਉਣ ਉਸ ਤੋਂ ਪਹਿਲਾਂ ਹੀ ਉਹਨਾਂ ਤੇ ਇੱਕ ਹੋਰ ਕੇਸ ਦਰਜ ਕਰ ਲਿਆ ਗਿਆ। ਸੁਖਪਾਲ ਸਿੰਘ ਖਹਿਰਾ ਤੇ ਕੀ ਕੇਸ ਦਰਜ ਹੋਇਆ ਤੇ ਕਦੋਂ ਉਹ ਕੇਸ ਦਰਜ ਹੁੰਦਾ, ਕਦੋਂ ਦਾ ਮਸਲਾ ਸਾਰਾ ਸਮਝਾਂਗੇ। ਸੁਖਪਾਲ ਸਿੰਘ ਖਹਿਰਾ ਦੇ ਪੁੱਤਰ ਮਹਿਤਾਬ ਸਿੰਘ ਖਹਿਰਾ ਮੇਰੇ ਨਾਲ ਨੇ, ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ। ਖਹਿਰਾ ਸਾਹਿਬ, ਸਵਾਗਤ ਅੱਖਰ ਦੇ।
ਸਤਿ ਸ਼੍ਰੀ ਅਕਾਲ ਜੀ, thank you, ਧੰਨਵਾਦ ਜੀ।
ਅੱਛਾ ਖਹਿਰਾ ਸਾਹਿਬ, ਪਹਿਲਾਂ ਤਾਂ ਮੈਨੂੰ ਇਹ ਦੱਸੋ, ਮੈਂ ਪਹਿਲਾਂ ਵਾਲਾ ਮਸਲਾ ਸਮਝਣਾ ਚਾਹੂੰਗਾ, ਜਿਹੜਾ ਡਰੱਗ ਵਾਲਾ ਮਸਲਾ ਸੀ, ਕਦੋਂ ਜ਼ਮਾਨਤ ਅਪਰੂਵ ਹੁੰਦੀ ਆ ਤੇ ਕਦੋਂ ਜਿਹੜਾ ਦੂਜਾ ਮਸਲਾ ਇਹ ਪਰਚਾ ਵੀ ਦਰਜ ਕਰ ਲੈਂਦਾ, ਤੇ ਕੀ ਪਰਚਾ?
ਗਗਨ ਜੀ, ਸਾਡੀ ਹਾਈ ਕੋਰਟ ਨੇ ਬੇਲ ਦੀ ਬਹਿਸ ਸੁਣ ਕੇ ਸਤਾਰਾਂ ਨਵੰਬਰ ਨੂੰ ਮੈਟਰ ਰਿਜ਼ਰਵ ਕਰ ਲਿਆ ਸੀ। ਬੜੇ ਲੰਬੇ ਸਮੇਂ ਬਾਅਦ ਸਾਨੂੰ ਤਿੰਨ ਤਰੀਕ ਨੂੰ ਪਤਾ ਲੱਗਾ ਕਿ ਆ ਬੀਤੇ ਹੋਏ ਕੱਲ ਚਾਰ ਤਰੀਕ ਨੂੰ ਸਾਡੀ ਪ੍ਰੋਨਾਂਸਮੈਂਟ ਹੈ। ਇੱਕ ਹਾਈ ਕੋਰਟ ਦੀ ਲਿਸਟ ਆਉਂਦੀ ਹੈ, ਇੱਕ ਦਿਨ ਪਹਿਲਾਂ ਸਾਨੂੰ ਪਤਾ ਚੱਲਦਾ ਕਿ ਸ ਤੁਹਾਡਾ ਇਹ ਕੇਸ ਦੀ ਕੱਲ ਪ੍ਰੋਨਾਂਸਮੈਂਟ ਹੈ। ਚਾਰ ਤਰੀਕ ਸਵੇਰੇ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਸਾਨੂੰ ਖਬਰ ਮਿਲ ਗਈ ਕਿ ਸਾਡੀ ਇਸ case N D P S case ਵਿੱਚ, ਜਿਹਦੇ ਸਾਡੀ ਤਕਰੀਬਨ ਤਿੰਨ ਮਹੀਨੇ ਕਸਟਡੀ ਪੂਰੀ ਹੋ ਚੁੱਕੀ ਹੈ, ਉਹਦੇ ਵਿੱਚ ਸਾਨੂੰ ਹਾਈ ਕੋਰਟ ਨੇ ਬੇਲ ਦਿੱਤੀ ਹੈ। ਉਸ ਨਾਲ ਦੀ ਨਾਲ ਆਰਡਰ ਆ ਗਿਆ ਤੇ ਦੂਜੇ ਪਾਸੋਂ ਮੈਨੂੰ ਖਬਰ ਮਿਲੀ ਕਿ ਕਪੂਰਥਲਾ ਪੁਲਿਸ ਨੇ ਸੁਭਾਨਪੁਰ ਦਾ ਇੱਕ ਚਾਰ ਤਰੀਕ ਦਾ ਹੀ ਪਰਚਾ ਸਵੇਰੇ ਦੋ ਵਜੇ ਦਰਜ ਹੋਇਆ ਤੇ ਉਹਦੇ ਵਿੱਚ ਇੱਕ ਅਰਜ਼ੀ ਮੂਵ ਕੀਤੀ ਹੈ ਮੈਜਿਸਟ੍ਰੇਟ ਕਪੂਰਥਲੇ ਦੇ ਅੱਗੇ ਕਿ ਨਾਭਾ ਜੇਲ੍ਹ ਤੋਂ ਸੁਖਪਾਲ ਖਹਿਰੇ ਨੂੰ ਕਪੂਰਥਲੇ ਲਿਆਇਆ ਜਾਏ ਪ੍ਰੋਡਕਸ਼ਨ ਵਾਰੰਟ ਤੇ, ਕਿ ਅਸੀਂ ਇਹਦੀ ਗ੍ਰਿਫਤਾਰੀ ਪਾ ਕੇ ਇਹਨੂੰ ਕਸਟਡੀ ਲੈਣੀ ਹੈ ਇਹਦੀ। ਬੜੀ ਹੈਰਾਨੀ ਵਾਲੀ ਗੱਲ ਹੈ ਜੀ, ਸਭ ਤੋਂ ਪਹਿਲਾਂ ਤਾਂ ਕਿ ਚਾਰ ਤਰੀਕ ਚਾਰ ਚਾਰ ਤਰੀਕ ਨੂੰ ਸਵੇਰੇ ਦੋ ਵੱਜ ਕੇ ਦਸ ਮਿੰਟ ਤੇ ਪਰਚਾ ਦਰਜ ਹੋਇਆ। ਮੈਂ ਤਾਂ ਨਹੀਂ ਕਦੀ ਸੁਣਿਆ ਕਿ punjab police ਐਡੀ ਫਾਸਟ ਪੇਸ ਕੋਈ ਏਜੰਸੀ ਹੈ ਕਿ ਰਾਤ ਸਵੇਰੇ ਪਰਚਾ ਦਰਜ ਕਰਦੇ ਆ, ਦੁਪਹਿਰੇ ਪ੍ਰੋਡਕਸ਼ਨ ਵਾਰੰਟ ਲੈਂਦੇ। ਇਹ ਸਾਡੇ ਕੇਸ ਵਿੱਚ ਹੀ ਹੁੰਦਾ ਕਿ ਸਵੇਰੇ ਸਾਢੇ ਚਾਰ ਵਜੇ ਫਾਜ਼ਿਲਕਾ ਜਿਮਨੀ ਹੁੰਦੀ ਹੈ ਤੇ ਸਾਢੇ ਸਾਢੇ ਪੰਜ ਪੌਣੇ ਛੇ ਵਜੇ ਸਾਡੇ ਘਰ ਮੇਰੇ ਫਾਦਰ ਨੂੰ ਗ੍ਰਿਫਤਾਰ ਕਰ ਦਿੰਦੇ। ਇਹ ਇਦਾਂ ਦੀ ਪੁਲਿਸ ਐਕਟੀਵਿਟੀ ਮੈਂ ਨਹੀਂ ਪਹਿਲੇ ਕਦੀ ਦੇਖੀ। ਐਨੀਵੇ, ਚਲੋ, ਇਹ ਜਿਹੜਾ ਨਵਾਂ ਮੁਕੱਦਮਾ ਹੋਇਆ, ਇਹਦੇ ਅਸਲ 'ਚ ਤਾਂ ਇਹ ਝੂਠ ਹੈ ਜੀ, ਝੂਠ ਦਾ ਪਲੰਦਾ। ਮੈਂ ਹਮੇਸ਼ਾ ਕਹਿੰਦਾ ਰਿਹਾ, ਜਿੱਦਾਂ ਇਹ ਐਨ ਡੀ ਪੀ ਐਸ ਦਾ ਕੇਸ ਸੀਗਾ, ਮੈਂ ਤੁਸੀਂ ਆਪਣੀ ਗੱਲ ਹੋਈ ਸੀ ਤਿੰਨ ਸਾਢੇ ਤਿੰਨ ਮਹੀਨੇ ਪਹਿਲੇ ਇਸੀ ਘਰ 'ਚ, ਮੈਂ ਕਿਹਾ ਸੀਗਾ ਕਿ ਜਿਸ ਦਿਨ ਸਾਨੂੰ ਆਪਣਾ ਪੱਖ ਰੱਖਣ ਦਾ ਮੌਕਾ ਮਿਲੂਗਾ, ਸਾਨੂੰ ਆਪਣੀ ਦਲੀਲ ਪੇਸ਼ ਕਰਨ ਦਾ ਮੌਕਾ ਮਿਲੂਗਾ, ਸਾਨੂੰ ਉਹੀ ਕੋਰਟ ਸਾਨੂੰ ਜ਼ਮਾਨਤ ਦਊਗੀ। ਔਰ ਹੋਇਆ ਉਹੀ। ਅਸੀਂ ਡਾਇਰੈਕਟ ਹਾਈ ਕੋਰਟ ਅਪਲਾਈ ਕੀਤੀ regular bail. Direct high court ਨੇ ਥੋੜਾ ਸਮਾਂ ਲਾਇਆ, ਪਰ ਜਿਹੜਾ ਫੈਸਲਾ ਦਿੱਤਾ ਉਹਦੇ 'ਚ ਤੁਸੀਂ ਪੜੋਗੇ ਉਹਨੂੰ, ਉਹਨਾਂ ਨੇ ਲਿਖਿਆ ਕਿ ਜਿਹੜਾ ਐਵੀਡੈਂਸ ਇਕੱਠਾ ਕੀਤਾ ਹੈ ਇਸ ਐਸਆਈਟੀ ਨੇ, ਉਹ ਸਕੈਚੀ ਹੈ। ਮਤਲਬ ਇਹ ਕੋਈ ਸਬ ਸਬਸਟੈਂਟਿਵ ਪੀਸ ਆਫ ਐਵੀਡੈਂਸ ਨਹੀਂ ਹੈ। ਇਹਦੇ ਨਾਲ ਇਹ ਨਹੀਂ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਕੋਈ ਗੁਨਾਹਗਾਰ ਹੈ ਤੇ ਸਾਨੂੰ ਬੇਲ ਦੇ ਦਿੱਤੀ। ਪੰਜਾਬ ਸਰਕਾਰ ਨੂੰ ਔਰ ਖਾਸ ਕਰਕੇ ਭਗਵੰਤ ਮਾਨ ਨੂੰ ਡਰ ਸੀ। ਅਸਲ ਅਸਲ ਗੱਲ ਜੋ ਮੈਂ ਤੁਹਾਨੂੰ ਦੱਸਣਾ, ਇਹ ਡਰਦੇ ਨੇ ਹੁਣ ਸੁਖਪਾਲ ਸਿੰਘ ਖਹਿਰਾ ਤੋਂ। ਮੈਨੂੰ ਇਹ ਲੱਗਦਾ ਤੀਹ ਸਾਲ ਤੀਹ ਤੀਹ ਮਹੀਨੇ ਤੁਸੀਂ ਤਿੰਨ ਮਹੀਨੇ ਸਾਨੂੰ ਜੇਲ੍ਹ 'ਚ ਰੱਖਿਆ ਤੇ ਸਾਡੀ ਜਦ ਬੇਲ ਹੋਣ ਲੱਗੀ ਤੇ ਤੁਸੀਂ ਸ਼ਰਾਰਤ ਕਰਕੇ ਸਾਡੇ ਤੇ ਪ੍ਰੋਡਕਸ਼ਨ ਵਾਰੰਟ ਤੇ ਸਾਨੂੰ ਗ੍ਰਿਫਤਾਰ ਕਰ ਲਿਆ। ਇਹਦਾ ਮਕਸਦ ਇਹਦਾ ਮਤਲਬ ਤਾਂ ਇਹੀ ਕਿ ਉਹ ਸਾਡੇ ਤੋਂ ਘਬਰਾਉਂਦੇ ਨੇ। ਮੇਰੇ ਫਾਦਰ ਦੀ
ਡਰ ਡਰ ਕਿਸ ਗੱਲ ਦਾ ਖਹਿਰਾ ਦਾ ਮਾਨ ਨੂੰ?
ਸਰ ਆਵਾਜ਼ ਦਾ, ਜੋ ਉਹਨਾਂ ਦੀ ਆਵਾਜ਼ ਬੁਲੰਦ, ਸਿਰਫ ਆਵਾਜ਼ ਨਹੀਂ, ਮੇਰਾ ਮਤਲਬ ਉਹਨਾਂ ਦਾ ਜਿੱਦਾਂ ਦੇ ਉਹ ਮੁੱਦੇ ਉਹ ਉਠਾਉਂਦੇ ਨੇ। ਮੇਰੇ ਫਾਦਰ ਪਿਛਲੇ ਕਈ ਦਹਾਕਿਆਂ ਤੋਂ, ਇਹਨਾਂ ਕਰਕੇ ਨਹੀਂ ਮੈਂ ਵੈਸੇ ਦੱਸਣ ਲੱਗਿਆ, ਪੰਜਾਬ, ਪੰਜਾਬੀਅਤ ਤੇ ਖਾਸ ਕਰਕੇ ਸਿੱਖਾਂ ਦੇ ਹੱਕ 'ਚ ਬੋਲਦੇ ਆ, ਆਪਣੇ ਕੌਮ ਵਾਸਤੇ, ਆਪਣੇ ਸੂਬੇ ਵਾਸਤੇ ਬੋਲਦੇ ਆ। ਕਾਫੀ ਸਰਕਾਰਾਂ ਨੂੰ ਇਹ ਇਹ ਮਨਜ਼ੂਰ ਹੀ ਨਹੀਂ ਹੁੰਦਾ। ਔਰ ਤੁਹਾਨੂੰ ਉਹ ਅੱਖਾਂ 'ਚ ਅੱਖਾਂ ਪਾ ਕੇ ਸਰਕਾਰ ਦੇ ਗੱਲ ਕਰਦੇ ਨੇ, ਸਰਕਾਰਾਂ ਤੋਂ ਇਹ ਸ਼ਾਇਦ ਸਹਿਨ ਨਹੀਂ ਹੁੰਦਾ। ਔਰ ਮੇਰੇ ਫਾਦਰ ਦੇ ਖਿਲਾਫ ਤੁਸੀਂ ਦੇਖੋਗੇ ਉਹਨਾਂ ਦੇ ਕਰੀਅਰ ਵਿੱਚ ਚੌਦਾਂ ਮੁਕੱਦਮੇ ਦਰਜ ਹੋਏ ਆ, ਚੌਦਾਂ। ਇਸ ਸਰਕਾਰ ਵਿੱਚ ਇਹ ਪੰਜਵਾਂ ਮੁਕੱਦਮਾ ਹੈ ਦੋ ਸਾਲਾਂ 'ਚ। ਪੰਜਾਬ ਸਰਕਾਰ ਨੇ ਇੰਨੇ ਕੰਮ ਨਹੀਂ ਕੀਤੇ ਜਿੰਨੇ ਪਰਚੇ ਦਰਜ ਕੀਤੇ ਸਾਡੇ ਤੇ। ਪੰਜ ਕੰਮ ਗਿਣਾ ਕੇ ਦਿਖਾ ਦਿਓ ਤੁਸੀਂ ਉਹਨਾਂ ਨੂੰ। ਸੋ ਦੂਜੇ ਪਰਚੇ ਦੀ ਆਪਾਂ ਗੱਲ ਕਰ ਲੈਂਦੇ ਹਾਂ ਕਿ ਪਰਚਾ ਕੀ ਹੈ। ਇਹਨਾਂ ਨੇ ਚਾਰ ਤਰੀਕ ਦਾ ਜਿਹੜਾ ਮੁਕੱਦਮਾ ਦਰਜ ਕੀਤਾ, ਪਹਿਲੀ ਗੱਲ ਤਾਂ ਇਹ ਬਾਰਡ ਹੈ, ਪੁਲਿਸ ਕੋਲ ਇਹ ਪਰਚਾ ਦਰਜ ਕਰਨ ਦੀ ਪਾਵਰ ਨਹੀਂ ਹੈ। ਇਸ ਪਰਚੇ ਨੂੰ ਇੱਕ ਕੰਪਲੇਂਟ ਦੇ ਸ਼ੇਪ ਵਿੱਚ ਮੈਜਿਸਟ੍ਰੇਟ ਦੇ ਅੱਗੇ ਪੇਸ਼ ਕੀਤਾ ਜਾਣਾ ਚਾਹੀਦਾ ਸੀ। ਉਹ ਮੈਜਿਸਟ੍ਰੇਟ ਉਹਦਾ ਕੋਗਨੀਜ਼ੈਂਸ ਲੈਂਦੀ, ਸਾਨੂੰ ਨੋਟਿਸ ਇਸ਼ੂ ਕਰਦੀ, ਅਸੀਂ ਪੇਸ਼ ਹੁੰਦੇ, ਜਵਾਬ ਦਿੰਦੇ ਤੇ ਗੱਲ ਬਣਦੀ। ਇਹਨਾਂ ਨੇ ਚੱਕ ਕੇ ਸਿੱਧਾ ਪਰਚਾ ਦਰਜ ਕਰਤਾ। ਇਹ ਪਰਚਾ ਹੈ ਇੱਕ ਸੌ ਪਚਾਨਵੇਂ ਏ ਆਈ ਪੀ ਸੀ ਦਾ। ਇਹਦਾ ਜੋ ਬਾਰ ਹੈ, ਜਿਹੜੀ ਮੈਂ ਗੱਲ ਕਰ ਰਿਹਾ ਕਿ ਇਹ ਪਰਚਾ ਦਰਜ ਨਹੀਂ ਹੋ ਸਕਦਾ, ਉਹ ਹੈ ਇੱਕ ਸੌ ਪਚਾਨਵੇਂ ਸੀ ਆਰ ਪੀ ਸੀ। ਜਿਹੜੇ ਮੇਰੇ ਵਕੀਲ ਦੋਸਤ ਸੁਣ ਰਹੇ ਹੋਣਗੇ ਆਪਾਂ ਨੂੰ, ਉਹ ਉਹਨੂੰ ਚੰਗੀ ਤਰ੍ਹਾਂ ਜਾਣਦੇ ਨੇ। ਸੋ ਇਹ ਚਲੋ ਇਲੀਗਲ ਪਰਚਾ ਦਰਜ ਕਰਤਾ। ਇਹਦੇ ਵਿੱਚ ਲਿਖਿਆ ਹੈ ਕਿ ਸੁਖਪਾਲ ਖਹਿਰਾ ਦੇ ਖਿਲਾਫ ਇੱਕ ਬੰਦੇ ਨੇ ਗਵਾਹੀ ਦਿੱਤੀ ਸੀ। ਹੁਣ ਇੱਕ ਬੰਦਾ ਕੌਣ ਹੈ? ਕਸ਼ਮੀਰ ਸਿੰਘ ਹੈ। ਕਸ਼ਮੀਰ ਸਿੰਘ ਦਾ ਨਾਮ ਕੋਈ ਦੋ ਹਜ਼ਾਰ ਪੰਦਰਾਂ ਦੀ ਜਿਮਨੀ ਚ ਆਉਂਦਾ, ਉਹਨੂੰ ਕਦੀ punjab police ਕਦੀ ਅਰੈਸਟ ਨਹੀਂ ਕਰਦੀ। ਉਸ ਕਸ਼ਮੀਰ ਸਿੰਘ ਦੇ ਖਿਲਾਫ ਤੇਈ ਜਾਂ ਪੱਚੀ ਮੁਕੱਦਮੇ ਆ, ਉਹਨਾਂ ਵਿੱਚੋਂ ਮੈਜੋਰਿਟੀ ਪਰਚੇ ਐਨਡੀਪੀਐਸ ਦੇ ਹੈ, ਡਰੱਗਸ ਦੇ, ਤੇ ਉਹਨਾਂ ਚੋਂ ਇੱਕ ਦੋ ਪਰਚੇ ਹੈ ਐਕਸਾਈਜ਼ ਦੇ, ਮਤਲਬ ਸ਼ਰਾਬ ਦੇ। ਉਸ ਬੰਦੇ ਤੋਂ ਇਹਨਾਂ ਨੇ ਇਹਨੂੰ ਚਾਰ ਸਾਨੂੰ ਅਠਾਈ ਤਰੀਕ ਨੂੰ ਗ੍ਰਿਫਤਾਰ ਕੀਤਾ, ਆਉਣ ਵਾਲੀ ਚਾਰ ਤਰੀਕ ਨੂੰ ਇਹਨਾਂ ਨੇ ਉਹਦੀ ਕਸ਼ਮੀਰ ਸਿੰਘ ਦੀ ਗ੍ਰਿਫਤਾਰੀ ਪਾਤੀ। ਗ੍ਰਿਫਤਾਰ ਉਹ ਪ੍ਰੋਡਕਸ਼ਨ ਵਾਰੰਟ ਤੋਂ ਲੈ ਕੇ ਆਏ, ਸੌਰੀ। ਇਹ ਬੰਦਾ ਸਜ਼ਾ ਕੱਟ ਰਿਹਾ ਜੇਲ੍ਹ ਵਿੱਚ ਪਿਛਲੇ ਕਈ ਸਾਲਾਂ ਤੋਂ, ਦੋ ਹਜ਼ਾਰ ਉੱਨੀ ਤੋਂ ਸ਼ਾਇਦ। ਇਹਨੂੰ ਉਹਨਾਂ ਨੇ ਇਮਿਊਨਿਟੀ ਦੇਤੀ ਕਿ ਜੀ ਤੁਹਾਨੂੰ ਅਸੀਂ ਇਸ ਕੇਸ ਵਿੱਚ ਨਾਮਜ਼ਦ ਨਹੀਂ ਕਰਾਂਗੇ, ਤੁਸੀਂ ਬਿਆਨ ਦਿਓ। ਇਹ ਤੀਹ ਤੀਹ ਸੌਰੀ ਤੀਹ ਤੀਹ ਅਕਤੂਬਰ ਨੂੰ, ਸੌਰੀ ਹਾਂ ਤੀਹ ਅਕਤੂਬਰ ਨੂੰ ਜਾ ਕੇ ਕੋਰਟ ਵਿੱਚ ਬਿਆਨ ਦਿੰਦਾ ਕਿ ਜੀ ਖੈਰੇ ਨੇ ਮੈਨੂੰ ਗੋਲਡ ਦਾ ਬਿਸਕਟ ਦਿੱਤਾ ਸੀ, ਉਹ ਮੇਰੇ ਘਰ ਪਿਆ। ਫਿਰ ਫਾਜ਼ਿਲਕਾ ਪੁਲਿਸ ਨੂੰ ਫਾਜ਼ਿਲਕਾ ਤੋਂ ਕਪੂਰਥਲੇ ਲੈ ਕੇ ਜਾਂਦੀ ਹੈ, ਉਹ ਤੋਂ ਗੋਲਡ ਪੀਸ ਰਿਕਵਰ ਕਰਾਂਦੀ ਹੈ। ਇਹਦੇ ਤੇ ਤੇਈ ਪਰਚੇ ਹੈ, ਇਹਦੇ ਘਰੇ ਪਤਾ ਨਹੀਂ ਕਿੰਨੀ ਵਾਰ ਰੇਡ ਹੋਈ ਹੋਣੀ ਹੈ, ਪਰ ਫਿਰ ਫਿਰ ਵੀ ਅੱਠ ਸਾਲ ਪੁਰਾਣਾ ਗੋਲਡ ਦਾ ਬਿਸਕਟ ਇਹਦੇ ਘਰੋਂ ਬਰਾਮਦ ਹੋ ਜਾਂਦਾ। ਇਹ ਦਿੱਤਾ ਜੀ ਸਾਨੂੰ ਖੈਰੇ ਨੇ, ਇਹ ਕਹਿੰਦਾ ਤੀਹ ਤਰੀਕ ਨੂੰ। ਹੁਣ ਇਹਦੀ ਮੈਂ ਡੇਟ ਬਹੁਤ ਇੰਪੋਰਟੈਂਟ ਦੱਸ ਰਿਹਾ।
ਤੇ ਤੀਹ ਤਰੀਕ ਨੂੰ ਇਹਨੇ ਇਹ ਬਿਆਨ ਦਿੱਤਾ, ਸਾਡੀ ਬੇਲ ਚਾਰ ਨੂੰ ਲੱਗੀ। ਹੁਣ ਐਫ ਆਈ ਆਰ ਵਿੱਚ ਇਹ ਲਿਖਿਆ ਹੈ ਕਿ ਪੰਦਰਾਂ ਤਰੀਕ ਨੂੰ, ਪੰਦਰਾਂ ਅਕਤੂਬਰ ਨੂੰ ਕਸ਼ਮੀਰ ਸਿੰਘ ਦੀ ਵਾਈਫ ਦੇ ਘਰੇ, ਕਿਉਂਕਿ ਕਸ਼ਮੀਰ ਸਿੰਘ ਜੇਲ੍ਹ 'ਚ ਹੈ, ਕਸ਼ਮੀਰ ਸਿੰਘ ਦੀ ਵਾਈਫ ਦੇ ਘਰੇ ਦੋ ਅਣਪਛਾਤੇ ਬੰਦੇ ਆਉਂਦੇ, ਮੂੰਹ ਉਹਨਾਂ ਨੇ ਢੱਕਿਆ ਹੁੰਦਾ ਆਪਣਾ, ਤੇ ਉਹ ਆ ਕੇ ਕਹਿੰਦੇ ਕਿ ਜੀ ਤੁਸੀਂ ਤੇਰੇ ਹਸਬੰਡ ਨੇ ਖਹਿਰੇ ਦੇ ਖਿਲਾਫ ਕੋਰਟ ਵਿੱਚ ਗਵਾਹੀ ਦਿੱਤੀ ਹੈ, ਤੁਸੀਂ ਆਪਣੀ ਗਵਾਹੀ ਲਓ ਵਾਪਸ, ਨਹੀਂ ਤਾਂ ਤੁਹਾਨੂੰ ਮਾਰ ਦਾਂਗੇ। ਇਹ ਸਾਡੇ ਤੇ ਇਲਜ਼ਾਮ ਲਾਤਾ। ਇਹ ਪਰਚਾ ਦਰਜ ਕਰਕੇ ਮੇਰੇ ਫਾਦਰ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਗਏ। ਹੁਣ ਮੈਂ ਤੁਹਾਨੂੰ ਡੇਟ ਦੱਸੀ ਸੀ ਤੀਹ ਦਸ, ਤੀਹ ਦਸ ਨੂੰ ਬਿਆਨ ਦਿੱਤਾ ਉਹਨੇ, ਪਰ ਅਸੀਂ ਉਹਦੇ ਘਰ ਬੰਦੇ ਪਹਿਲਾਂ ਦੋ ਹਫ਼ਤਾ ਪਹਿਲੇ ਭੇਜਤੇ, ਪੰਦਰਾਂ ਦਿਨ ਪਹਿਲਾਂ, ਕਿ ਸਾਨੂੰ ਪਤਾ ਸੀਗਾ ਕਿ ਇਹਨੇ ਬਿਆਨ ਦੇਣਾ। ਸਾਨੂੰ ਕਿੱਦਾਂ ਪਤਾ ਸੀ ਜੇ ਤੁਹਾਡੇ ਬਿਆਨ ਹੀ ਤੀਹ ਦਸ ਨੂੰ ਹੋਏ ਹੈ? ਇਹਨਾਂ ਨੇ ਐਫੀਡੇਵਿਟ ਦਿੱਤਾ ਪੰਜਾਬ ਸਰਕਾਰ ਨੇ ਸਾਡੀ ਬੇਲ ਵਿੱਚ, ਉੱਥੇ ਲਿਖਿਆ ਕਿ ਕਸ਼ਮੀਰ ਸਿੰਘ ਨੇ ਗਵਾਹੀ ਦਿੱਤੀ ਹੈ ਕੋਰਟ ਵਿੱਚ ਤੀਹ ਦਸ ਨੂੰ। ਸੋ ਇਹ ਇਹ ਪਰਚਾ ਇਹਨਾਂ ਨੇ ਜਿਹੜਾ ਸਵੇਰੇ ਦੋ ਵੱਜ ਕੇ ਦਸ ਮਿੰਟ ਤੇ ਦਿੱਤਾ ਨਾ, ਉਹਦੇ 'ਚ ਕੋਈ ਦਿਮਾਗ ਨਹੀਂ ਲਾਇਆ ਇਹਨਾਂ ਨੇ। ਇਹਨਾਂ ਨੂੰ ਸੀਗਾ ਕਿ ਰੋਕੋ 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 ਰੋਕੋ, ਪਰਚਾ ਹੀ ਪਾ। ਸੋ ਇਸ ਐਫ ਆਈ ਆਰ ਦੇ ਉੱਤੇ ਇੱਕ ਸਟੈਚੂਟਰੀ ਬਾਰ ਹੈ ਰਜਿਸਟ੍ਰੇਸ਼ਨ ਤੇ, ਤੇ ਇੱਕ ਇਹ ਬਹੁਤ ਵੱਡੀ ਫੈਕਚੁਅਲ ਇਨਕਰੈਕਟ ਮਿਸਟੇਕ ਹੈ।
ਤੇ ਮੈਂ ਤਾਂ ਜਿਸ ਤਰ੍ਹਾਂ ਮੈਂ ਹੁਣ ਗੱਲ ਕਰ ਲਾਂ, ਜਿਹੜਾ ਇਹ ਦੋ ਧਾਰਾਵਾਂ ਲੱਗੀਆਂ ਨੇ ਜਿਹਨਾਂ ਦੀ ਤੁਸੀਂ ਗੱਲ ਕੀਤੀ ਹੈ, ਡਿਟੇਲ 'ਚ ਦੱਸਿਆ, ਹੁਣ ਜੇ ਸੁਖਪਾਲ ਸਿੰਘ ਖਹਿਰਾ ਐਨਡੀਪੀਐਸ ਦੇ ਮਸਲੇ ਦੇ ਵਿੱਚੋਂ ਤਿੰਨ ਮਹੀਨਿਆਂ ਬਾਅਦ ਬਾਹਰ ਜ਼ਮਾਨਤ ਤੇ ਆ ਸਕਦੇ, ਤਾਂ ਹੁਣ ਜਿਹੜੀਆਂ ਇਹ ਧਾਰਾਵਾਂ ਨੇ ਇਹ ਐਨਡੀਪੀਐਸ ਤੋਂ ਵੱਡੀਆਂ ਤਾਂ ਹੈ ਨਹੀਂ, ਤਾਂ ਇਹ ਕਿੰਨਾ ਕੁ ਚਿਰ ਸੁਖਪਾਲ ਸਿੰਘ ਖਹਿਰਾ ਨੂੰ ਬਾਹਰ ਆਉਣ ਤੋਂ ਰੋਕ ਸਕਦੀਆਂ ਨੇ?
ਸਰ, ਮੈਂ ਹਜੇ ਡਰ ਕੇ ਕਹਿੰਦਾ, ਵੱਧ ਤੋਂ ਵੱਧ ਸੱਤ ਦਿਨ ਜਾਂ ਦਸ ਦਿਨ। ਜਿੱਥੇ ਨੱਬੇ ਨੱਬੇ ਦਿਨ ਕੱਟੇ ਆ, ਉੱਥੇ ਸਾਨੂੰ ਹਫ਼ਤੇ ਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਨਹੀਂ, ਮਤਲਬ ਵੀ ਤੁਸੀਂ ਕਹਿੰਦੇ ਹੋ ਵੀ ਹਫ਼ਤੇ ਬਾਅਦ ਖਹਿਰਾ ਦੀ ਜ਼ਮਾਨਤ ਹੋ ਸਕਦੀ ਹੈ ਲਗਭਗ?
ਉਸ ਤੋਂ ਪਹਿਲੇ ਹੋਊਗੀ, ਬੇਲ ਹੋਣੀ ਹੋਣੀ ਹੈ ਸਰ। ਇਹ ਮੁਕੱਦਮਾ ਜਿਹੜਾ ਮੈਂ ਦੱਸਿਆ, ਇਹਦੇ ਵਿੱਚ ਦੋ ਬੈਠੀਆਂ ਗੱਲਾਂ ਤਾਂ ਬੈਠੇ, ਹਜੇ ਮੈਂ ਪੜ੍ਹਿਆ ਨਹੀਂ ਦੋਨੋਂ ਆਰਡਰ, ਕੱਲ੍ਹ ਦਾ ਮੈਂ ਬਿਜ਼ੀ ਰਿਹਾ, ਪਰ ਇਹ ਦੋ ਵੱਡੀਆਂ ਗਲੇਅਰਿੰਗ ਮਿਸਟੇਕਸ ਹੈ ਤੇ ਸਾਨੂੰ ਆਸ ਹੈ ਕਿ ਆਉਣ ਵਾਲੇ ਕੁਝ ਹੁਣ, ਕਿਉਂਕਿ ਸੈਟਰਡੇ ਸੰਡੇ ਆ ਗਿਆ ਤਾਂ ਥੋੜ੍ਹਾ ਡਿਲੇ ਹੋ ਜਾਂਦਾ, ਤੇ ਆਉਣ ਵਾਲੇ ਹਫ਼ਤੇ 'ਚ ਅਸੀਂ ਬੇਲ ਲੈ ਕੇ ਬਾਹਰ ਆਵਾਂਗੇ।
ਵੀ ਖਹਿਰਾ ਬਾਹਰ ਆਉਣਗੇ ਅਗਲੇ ਹਫ਼ਤੇ?
ਬਿਲਕੁਲ ਸੌ ਪਰਸੈਂਟ। ਥੋੜ੍ਹਾ ਸਮਾਂ ਲੱਗ ਗਿਆ, ਮੈਨੂੰ ਪਤਾ, ਆਪਣੀ ਇੱਥੇ ਵੀ ਪਿਛਲੀ ਵਾਰ ਗੱਲ ਹੋਈ ਸੀ। ਜਿਹੜਾ ਸਰ ਇਹ ਪ੍ਰੋਸੀਜਰ ਹੈ ਨਾ ਆਪਣੇ ਇੰਡੀਅਨ ਕੋਰਟਸ ਦਾ, ਇਹਦੇ ਵਿੱਚੋਂ ਤੁਹਾਨੂੰ ਨਿਕਲ ਕੇ ਜਾਣਾ ਪੈਂਦਾ, ਸਾਰਿਆਂ ਵਾਸਤੇ ਸੇਮ ਹੈ, ਉਹੀ ਰਿਮਾਂਡ, ਉਹੀ ਫਿਰ ਤੁਸੀਂ ਬੇਲ ਲਾਉਂਗੇ, ਉਹਦਾ ਪ੍ਰੋਸੈਸ ਹੈ, ਉਹਦਾ ਟਾਈਮ ਲੱਗਦਾ, ਬਟ ਆਉਣ ਵਾਲੇ ਕੁਝ ਦਿਨਾਂ ਵਿੱਚ, ਜ਼ਿਆਦਾ ਲੰਬਾ ਸਮਾਂ ਨਹੀਂ, ਸੁਖਪਾਲ ਸਿੰਘ ਖਹਿਰਾ ਬਾਹਰ ਆਉਣਗੇ। ਸਿਰਫ ਬਾਹਰ ਨਹੀਂ ਆਉਣਗੇ, ਪਹਿਲਾਂ ਵਾਂਗੂ ਬੇਬਾਕੀ ਨਾਲ ਤੇ ਤੱਥਾਂ ਦੇ ਆਧਾਰ ਤੇ ਸਰਕਾਰ ਨੂੰ ਘੇਰਨਗੇ ਔਰ ਪੰਜਾਬ ਦਾ ਜਿਹੜਾ ਭਗਵੰਤ ਮਾਨ ਦਾ ਚਿਹਰਾ, ਜਿਹੜਾ ਦੋਗਲਾ ਚਿਹਰਾ, ਉਹ ਬੇਨਕਾਬ ਕਰਨਗੇ।
ਤੁਸੀਂ ਗੱਲ ਤੁਸੀਂ ਵੀ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਉਂਦੇ ਹੋ, ਤੁਸੀਂ ਤੁਸੀਂ ਕਹਿੰਦੇ ਹੋ ਕਿ ਨਾ ਬਦਲਾਖੋਰੀ ਦੀ ਭਾਵਨਾ ਹੈ, ਖਹਿਰਾ ਨੂੰ ਬਾਹਰ ਨਹੀਂ ਆਉਣ ਦੇ ਰਹੇ ਆਉਣ ਦੇ ਰਹੇ, ਜਿਸ ਤਰ੍ਹਾਂ ਹੁਣ ਤੁਸੀਂ ਹੁਣ ਕਿਹਾ ਕਿ ਉਹ ਬੇਬਾਕ ਬੋਲਦੇ ਨੇ, ਤਾਂ ਫਿਰ ਤੁਹਾਨੂੰ ਲੱਗਦਾ ਕਿ ਖਹਿਰਾ ਇੱਕ ਪਰਚਾ ਹੋਇਆ, ਹੁਣ ਦੂਜਾ ਪਰਚਾ ਪਾਤਾ, ਹੋ ਸਕਦਾ ਕਿ ਪਰਚੇ ਹੋਣ ਨਾ ਹੋਣ ਆਪਾਂ ਨੂੰ ਪਤਾ ਨਹੀਂ, ਤੁਹਾਨੂੰ ਲੱਗਦਾ ਫਿਰ ਇੱਕ ਤੋਂ ਬਾਅਦ ਇੱਕ ਪਰਚੇ ਪਾ ਕੇ ਖਹਿਰਾ ਨੂੰ ਬੋਲਣ ਤੋਂ ਰੋਕਿਆ ਜਾ ਸਕਦਾ, ਕਿ ਰੁਕ ਜਾਣਗੇ ਫਿਰ ਖਹਿਰਾ ਦਾ?
ਨਹੀਂ ਸਰ, ਮੇਰਾ ਸੋਚਣਾ ਇਹ ਹੈ ਕਿ ਮੇਰੇ ਫਾਦਰ ਮੈਂਟਲੀ ਬੜੇ ਸਟਰੋਂਗ ਹੈ। ਤੁਸੀਂ ਉਹਨਾਂ ਨੂੰ ਜੇਲ੍ਹ 'ਚ ਬੰਦ ਕਰ ਲਓ, ਜਦ ਤੱਕ ਤੁਸੀਂ ਬੰਦੇ ਨੂੰ ਮਾਨਸਿਕ ਤੌਰ ਤੇ ਹਰਾ ਨਹੀਂ ਸਕਦੇ ਤਦ ਤੱਕ ਉਹ ਉਹ ਦੱਬ ਨਹੀਂ ਸਕਦਾ। ਔਰ ਸੁਖਪਾਲ ਸਿੰਘ ਖਹਿਰਾ ਨੂੰ ਭਗਵੰਤ ਮਾਨ ਜਾਂ ਉਹਨਾਂ ਦੀ ਸਾਰੀ ਸਰਕਾਰ ਨੱਬੇ ਬਾਨਵੇਂ ਬੰਦੇ ਰਲ ਕੇ ਉਹਨਾਂ ਨੂੰ ਮੈਂਟਲੀ ਨਹੀਂ ਹਰਾ ਸਕਦੇ। ਤੇ ਇਹ ਆਪਣੀ ਬੇਬਾਕੀ ਨਾਲ ਤੱਥਾਂ ਦੇ ਆਧਾਰ ਤੇ ਲੜਾਈ ਲੜਾਂਗੇ ਅਸੀਂ। ਹੁਣ ਪਿੱਛੇ ਜਾਣ ਦਾ ਕੋਈ ਤੁਕ ਨਹੀਂ ਬਣਦੀ। ਪਿੱਛੇ ਵੈਸੇ ਕਦੇ ਵੀ ਨਹੀਂ ਜਾਣਾ ਸੀ, ਜਾਣਾ ਵੀ ਨਹੀਂ ਸੀ, ਪਰ ਇੰਨਾ ਹੰਢਾ ਕੇ ਜੋ ਇਹਨਾਂ ਨੇ ਸਰਕਾਰ ਨੇ ਮੇਰੇ ਨਾਲ, ਮੇਰੀ ਫੈਮਿਲੀ ਨਾਲ ਔਰ ਮੇਰੇ ਫਾਦਰ ਨਾਲ ਕੀਤਾ, ਇਸ ਸਮੇਂ ਅਸੀਂ ਆਪਣਾ ਪੈਰ ਪਿੱਛੇ ਨਹੀਂ ਪੱਟ ਸਕਦੇ ਸਰ, ਅੱਗੇ ਨੂੰ ਜਾਵਾਂਗੇ।
ਮਹਿਤਾਬ, ਸੁਖਪਾਲ ਸਿੰਘ ਖਹਿਰਾ ਦੀ ਫੋਟੋ ਕੱਲ੍ਹ ਦੀ ਵਾਇਰਲ ਹੋ ਰਹੀ ਆ, ਹਨਾ, ਉਹ ਜਿਹਦੇ ਵਿੱਚ ਮਤਲਬ ਕਈ ਤਰ੍ਹਾਂ ਦੀਆਂ ਟਿੱਪਣੀਆਂ ਵੀ ਨੇ ਉਸ ਫੋਟੋ ਤੇ, ਕੀ ਕਹਿ ਰਹੇ ਨੇ ਵੀ ਕਮਜ਼ੋਰ ਹੋ ਗਏ ਖਹਿਰਾ।
ਦੇਖੋ, ਕਮਜ਼ੋਰ ਬਿਲਕੁਲ ਨਹੀਂ ਹੋਏ ਸਰ। ਮੈਂ ਤਾਂ ਤੁਹਾਨੂੰ ਪਹਿਲੇ ਵੀ ਦੱਸਿਆ ਸੀ, ਤੁਹਾਡੇ ਚੈਨਲ ਤੇ ਹੀ ਦੱਸਿਆ ਸੀਗਾ ਕਿ ਮੇਰੇ ਫਾਦਰ ਤਾਂ ਆਪਣੇ ਆਪਣੀ ਸਿਹਤ ਦਾ ਬਹੁਤ ਖਿਆਲ ਰੱਖਦੇ ਆ। ਇਹਨਾਂ ਤਿੰਨਾਂ ਮਹੀਨਿਆਂ ਵਿੱਚ ਨਹੀਂ ਨਹੀਂ ਜੀ, ਬਿਲਕੁਲ ਜੋੜਤੇ।
ਕਿਤੇ ਜੇਲ੍ਹ ਨੇ ਤੋੜ ਤਾਂ ਨਹੀਂ ਦਿੱਤੇ?
ਇਨਫੈਕਟ ਮੈਂ ਹੋਰ ਕਹਿੰਦਾ, ਮੈਂ ਤੁਹਾਨੂੰ ਦੱਸਿਆ ਸੀਗਾ ਇੱਕ ਸਪੈਸ਼ਲ ਕੈਮਰਾ ਲਗਾਇਆ ਗਿਆ ਸੀਗਾ। ਉਸ ਕੈਮਰੇ ਦੇ ਅੱਗੇ ਹੁਣ ਜੇ ਤਾਂ ਕੋਈ ਉੱਤੇ ਗਵਰਨਮੈਂਟ 'ਚ ਬੈਠਾ ਉਹ ਕੈਮਰਾ ਦੇਖਦਾ ਰਿਹਾ ਹੋਊਗਾ, ਉਹਨੂੰ ਪਤਾ ਹੋਊਗਾ ਕਿ ਕਿੰਨੇ ਕਮਜ਼ੋਰ ਤੇ ਜਾਂ ਕਿੰਨੇ ਤਾਕਤਵਰ ਹੋਏ।
ਸ਼ੁਕਰੀਆ ਮਹਿਤਾਬ, ਧੰਨਵਾਦ ਸੀ ਸਮਾਂ ਦਿੱਤਾ। ਸੋ ਸਨ ਮਹਿਤਾਬ ਸਿੰਘ ਖਹਿਰਾ, ਗੱਲਬਾਤ ਜਿਨ੍ਹਾਂ ਦੇ ਨਾਲ ਤੁਸੀਂ ਸੁਣੀ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਤੁਸੀਂ ਜੁੜੇ ਰਹੋ ਅੱਖਰ ਦੇ ਨਾਲ, ਤੁਹਾਡਾ ਬਹੁਤ ਬਹੁਤ ਧੰਨਵਾਦ।